ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਭਾਰਤੀਆਂ ਦੀ ਗਿਣਤੀ ਹੋਰ ਵੱਧ ਗਈ ਹੈ, ਜਦੋਂ ਬਜ਼ੁਰਗਾਂ ਤੋਂ 1 ਲੱਖ ਡਾਲਰ ਦੀ ਰਕਮ ਠੱਗਣ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ 24 ਸਾਲਾ ਸ਼ੁਭਮ ਪਟੇਲ ਅਤੇ 22 ਸਾਲਾ ਹਰਸ਼ੀਲ ਕੁਮਾਰ ਪਟੇਲ ਨੂੰ ਇਮੀਗ੍ਰੇਸ਼ਨ ਅਤੇ ਕਸਟਮਸ ਐਨਫੋਰਸਮੈਂਟ ਵਾਲਿਆਂ ਦੇ ਹਵਾਲੇ ਕਰ ਦਿੱਤਾ ਗਿਆ। ਦੂਜੇ ਪਾਸੇ 28 ਸਾਲ ਦਾ ਉਤਕਰਸ਼ ਮਿਸ਼ਰਾ ਫਰਾਰ ਹੈ ਅਤੇ ਉਸਦੀ ਸੂਹ ਦੇਣ ਵਾਲੇ ਦੇ ਲਈ $50,000 ਦਾ ਇਨਾਮ ਵੀ ਰੱਖਿਆ ਗਿਆ। ਵਰਜੀਨੀਆ ਦੇ ਪੀਟਰਸਬਰਗ ਸ਼ਹਿਰ ਦੇ ਵਿੱਚੋਂ ਗ੍ਰਿਫਤਾਰ ਭਾਰਤੀ ਨੌਜਵਾਨ ਸਟੱਡੀ ਵੀਜ਼ੇ ਉੱਤੇ ਅਮਰੀਕਾ ਪਹੁੰਚੇ ਸੀ ਅਤੇ ਪੜ੍ਹਾਈ ਮੁਕੰਮਲ ਹੋਣ ਦੇ ਮਗਰੋਂ ਠੱਗੀ ਠੋਰੀ ਦਾ ਧੰਦਾ ਸ਼ੁਰੂ ਕਰ ਦਿੱਤਾ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵੱਲੋਂ ਪੁਲਿਸ ਦੇ ਨਾਲ ਸਾਂਝੇ ਤੌਰ ਤੇ ਕੀਤੀ ਪੜਤਾਲ ਦੌਰਾਨ ਸਾਹਮਣੇ ਆਇਆ ਕਿ ਭਾਰਤੀ ਨੌਜਵਾਨ ਫੈਡਰਲ ਏਜੰਟ ਬਣ ਕੇ ਬਜ਼ੁਰਗਾਂ ਨੂੰ ਕਾਲ ਕਰਦੇ ਅਤੇ ਉਹਨਾਂ ਵਿਰੁੱਧ ਨਸ਼ਾ ਤਸਕਰੀ ਦੀ ਪੜਤਾਲ ਚੱਲ ਰਹੀ ਹੋਣ ਦਾ ਵੀ ਡਰਾਵਾ ਦਿੱਤਾ ਜਾਂਦਾ। ਦੱਸ ਦਈਏ ਕਿ ਸ਼ੁਰੂਆਤੀ ਠੱਗੀਆਂ ਦੌਰਾਨ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਨਹੀਂ ਸੀ ਆਇਆ, ਪਰ ਸ਼ੌਨ ਵਾਟਸਨ ਬਣ ਕੇ ਸ਼ੁਭਮ ਅਤੇ ਉਸਦੇ ਸਾਥੀਆਂ ਨੇ ਇੱਕ ਪੀੜਤ ਨੂੰ ਦੁਬਾਰਾ ਠੱਗਣ ਦਾ ਯਤਨ ਕੀਤਾ ਅਤੇ $60,000 ਦੀ ਰਕਮ ਹੋਰ ਮੰਗੀ ਗਈ। ਹਰਸ਼ੀਲ ਕੁਮਾਰ ਨੇ ਬੀਤੀ 1 ਅਕਤੂਬਰ ਨੂੰ ਚੋਰੀ ਦੇ ਯਤਨ ਦਾ ਅਪਰਾਧ ਕਬੂਲ ਕਰ ਲਿਆ ਅਤੇ ਕੁਝ ਹਫ਼ਤੇ ਬਾਅਦ ਅਦਾਲਤ ਨੇ ਸ਼ੁਭਮ ਨੂੰ ਵੀ ਦੋਸ਼ੀ ਕਰਾਰ ਦੇ ਦਿੱਤਾ ਹੈ। ਸੁਪੀਰੀਅਰ ਕੋਰਟ ਦੀ ਜੱਜ ਕੈਥਰੀਨ ਥਾਇਬਰੈਂਡ ਨੇ ਕਿਹਾ ਕਿ ਹਰਸ਼ੀਲ ਕੁਮਾਰ ਦਾ ਕੋਈ ਅਪਰਾਧਿਕ ਇਤਿਹਾਸ ਨਹੀਂ ਹੈ ਅਤੇ ਉਸਨੇ ਪੀੜਤ ਤੋਂ ਰਕਮ ਵੀ ਚੋਰੀ ਨਹੀਂ ਕੀਤੀ, ਕਿਉਂਕਿ ਪੁਲਿਸ ਪਹਿਲਾਂ ਹੀ ਮੌਕੇ ਉੱਤੇ ਮੌਜੂਦ ਸੀ। ਅਦਾਲਤ ਨੇ ਹਰਸ਼ੀਲ ਕੁਮਾਰ ਨੂੰ ਜੇਲ੍ਹ ਦੇ ਵਿੱਚ ਲੰਘਾਏ ਸਮੇਂ ਦੇ ਬਰਾਬਰ ਸਜ਼ਾ ਸੁਣਾਈ ਅਤੇ ਉਸ ਨੂੰ ਰਿਹਾ ਕਰ ਦਿੱਤਾ ਗਿਆ, ਪਰ ਆਈਸ ਵਾਲਿਆਂ ਦੀ ਅੱਖ ਪਹਿਲਾਂ ਹੀ ਉਸ ਉੱਤੇ ਆ ਚੁੱਕੀ ਸੀ। ਉਧਰ ਸ਼ੁਭਮ ਨੂੰ 364 ਦਿਨ ਕੈਦ ਦੀ ਸਜ਼ਾ ਵੀ ਸੁਣਾਈ ਗਈ ਹੈ ਅਤੇ ਆਈਸ ਨੇ ਉਸ ਉੱਤੇ ਵੀ ਡਿਟੇਨਰ ਲਾਇਆ ਹੋਇਆ ਸੀ। ਅਦਾਲਤ ਨੇ ਸ਼ੁਭਮ ਨੂੰ $50,000 ਦਾ ਹਰਜਾਨਾ ਅਦਾ ਕਰਨ ਦੇ ਵੀ ਹੁਕਮ ਦਿੱਤੇ ਨੇ। ਫਿਲਹਾਲ ਦੋਹਾਂ ਨੂੰ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਲਿਜਾਏ ਜਾਣ ਦੀ ਰਿਪੋਰਟ ਹੈ ਅਤੇ ਕੁਝ ਹਫ਼ਤੇ ਵਿੱਚ ਡਿਪੋਰਟ ਵੀ ਕੀਤਾ ਜਾ ਸਕਦਾ ਹੈ।